ਸਤਿ ਸ਼੍ਰੀ ਅਕਾਲ ਜੀ। ਮਾਂ, ਅੱਜ ਤੂੰ ਦੁਪਹਿਰ ਦੇ ਖਾਣੇ 'ਚ ਕਿੰਨੀ ਬੇਸੁਆਦ ਜਿਹੀ ਸਬਜ਼ੀ ਬਣਾਈ ਸੀ। ਮੇਰੀ ਘਰਵਾਲੀ ਨੂੰ ਉਹਦੇ ਦਫ਼ਤਰ 'ਚ ਸਾਰਿਆਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਿਆ। ਸਾਰਾ ਖਾਣਾ ਕੂੜੇ 'ਚ ਸੁੱਟਣਾ ਪਿਆ। ਦਫ਼ਤਰ 'ਚ ਸਾਰੇ ਕਿੰਨਾ ਸਵਾਦ ਤੇ ਵਧੀਆ ਖਾਣਾ ਲੈ ਕੇ ਆਉਂਦੇ ਆ, ਇੱਕ ਸਾਡਾ ਹੀ ਖਾਣਾ ਪਤਾ ਨਹੀਂ ਕਿਉਂ ਇਹੋ ਜਿਹਾ ਹੁੰਦਾ ਆ। ਪੁਸ਼ਪਾ ਜੀ ਦਾ ਅੱਜ ਸਵੇਰੇ ਉੱਠਣ ਨੂੰ ਜੀਅ ਨਹੀਂ ਕਰਨ ਦਿਆ ਸੀ, ਪਰ ਨੂੰਹ ਪੁੱਤ ਦੇ ਦਫ਼ਤਰ ਜਾਣਾ ਸੀ ਤਾਂ ਉਹ ਰਸੋਈ 'ਚ ਗਈ ਤੇ ਉਹਨੇ ਛੇਤੀ-ਛੇਤੀ ਆਲੂ ਦੇ ਪਰੌਂਠੇ ਬਣਾਉਣੇ ਸ਼ੁਰੂ ਕਰ ਦਿੱਤੇ। ਰਾਹੁਲ ਨੇ ਉਹਨੂੰ ਕੱਲ੍ਹ ਹੀ ਕਹਿ ਦਿੱਤਾ ਸੀ ਕਿ ਉਹਨੂੰ ਸਵੇਰੇ ਆਲੂ ਦੇ ਪਰੌਂਠੇ ਚਾਹੀਦੇ ਨੇ। ਪਰੌਂਠਿਆਂ ਦੀ ਤਿਆਰੀ ਕਰਨ ਤੋਂ ਬਾਅਦ ਉਹਨਾਂ ਨੇ ਆਲੂ ਗੋਭੀ ਦੀ ਸੁੱਕੀ ਸਬਜ਼ੀ ਤੇ ਰੋਟੀਆਂ ਬਣਾ ਦਿੱਤੀਆਂ। ਹਜੇ ਉਹ ਨੂੰਹ ਪੁੱਤ ਦਾ ਟਿਫਨ ਤਿਆਰ ਕਰਨ ਹੀ ਵਾਲੀ ਸੀ। ਰਾਹੁਲ ਤੇ ਪ੍ਰਿਆ ਨਹਾ ਕੇ ਤਿਆਰ ਹੋਣ ਤੋਂ ਬਾਅਦ ਡਾਈਨਿੰਗ ਟੇਬਲ ਤੇ ਆ ਕੇ ਬਹਿ ਗਏ। ਉਹ ਉਹਨਾਂ ਨੂੰ ਗਰਮਾ ਗਰਮ ਪਰੌਂਠੇ ਦੇਣ ਲੱਗੀ। ਰਾਹੁਲ ਨੇ ਪਰੌਂਠਾ ਖਾਂਦਿਆਂ ਹੀ ਕਿਹਾ, ਮਾਂ, ਅੱਜ ਕੱਲ੍ਹ ਤੈਨੂੰ ਕੀ ਹੋ ਗਿਆ ਆ? ਪਰੌਂਠਿਆਂ 'ਚ ਲੂਣ ਤੇ ਮਸਾਲੇ ਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ। ਕਿੰਨਾ ਫਿੱਕਾ ਜਿਹਾ ਪਰੌਂਠਾ ਬਣਾਇਆ ਤੂੰ, ਪੂਰਾ ਮੂਡ ਖਰਾਬ ਕਰ ਦਿੱਤਾ। ਕਿੰਨੇ ਦਿਨਾਂ ਦਾ ਮੇਰਾ ਪਰੌਂਠੇ ਖਾਣ ਨੂੰ ਦਿਲ ਕਰ ਰਿਹਾ ਸੀ। ਇਸ ਤੋਂ ਤਾਂ ਚੰਗਾ ਸੀ ਕਿ ਮੈਂ ਬਾਹਰ ਹੀ ਖਾ ਲੈਂਦਾ ਕਿਸੇ ਹੋਟਲ ਤੋਂ। ਨੂੰਹ ਵੀ ਕਹਿਣ ਲੱਗੀ, ਹਾਂ ਮਾਂ ਜੀ, ਇਹੋ ਜਿਹੇ ਪਰੌਂਠੇ ਤਾਂ ਮੈਨੂੰ ਵੀ ਬਿਲਕੁਲ ਚੰਗੇ ਨਹੀਂ ਲੱਗਦੇ। ਉਹਨਾਂ ਦੋਵਾਂ ਨੇ ਅੱਧਾ ਅਧੂਰਾ ਹੀ ਨਾਸ਼ਤਾ ਕੀਤਾ ਤੇ ਉਹ ਉੱਠ ਕੇ ਚਲੇ ਗਏ। ਪੁਸ਼ਪਾ ਜੀ ਨੂੰ ਬੜਾ ਬੁਰਾ ਲੱਗਿਆ। ਅੱਜ ਕੱਲ੍ਹ ਨੂੰਹ ਪੁੱਤ ਉਹਦੇ ਬਣਾਏ ਹੋਏ ਖਾਣੇ 'ਚ ਨੁਕਸ ਕੱਢਣ ਲੱਗੇ ਸੀ। ਹਰ ਖਾਣੇ 'ਚ ਕੋਈ ਨਾ ਕੋਈ ਕਮੀ ਕੱਢ ਹੀ ਦਿੰਦੇ ਸੀ। ਸ਼ਾਮ ਨੂੰ ਜਦੋਂ ਉਹ ਦੋਵੇਂ ਦਫ਼ਤਰ ਤੋਂ ਘਰ ਆਏ ਤਾਂ ਪੁਸ਼ਪਾ ਜੀ ਨੇ ਚਾਹ ਨਾਸ਼ਤਾ ਤਿਆਰ ਕਰਕੇ ਰੱਖਿਆ ਸੀ। ਚਾਹ ਨਾਸ਼ਤਾ ਕਰਨ ਤੋਂ ਬਾਅਦ ਰਾਹੁਲ ਨੇ ਗੱਲਾਂ-ਗੱਲਾਂ ਵਿੱਚ ਕਿਹਾ, ਮਾਂ, ਅੱਜ ਦੁਪਹਿਰ ਦੇ ਖਾਣੇ 'ਚ ਤੂੰ ਕਿੰਨੀ ਬੇਕਾਰ ਜਿਹੀ ਆਲੂ ਗੋਭੀ ਦੀ ਸਬਜ਼ੀ ਬਣਾਈ ਸੀ। ਜ਼ਰਾ ਚੰਗੀ ਸਬਜ਼ੀ ਬਣਾ ਦਿਆ ਕਰ ਤੂੰ। ਮੇਰੀ ਘਰਵਾਲੀ ਨੂੰ ਦਫ਼ਤਰ ਦੇ ਮੁਲਾਜ਼ਮਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਿਆ। ਸਾਰਾ ਖਾਣਾ ਕੂੜੇ 'ਚ ਸੁੱਟਣਾ ਪਿਆ। ਦਫ਼ਤਰ 'ਚ ਸਾਰੇ ਕਿੰਨਾ ਵਧੀਆ ਖਾਣਾ ਲੈ ਕੇ ਆਉਂਦੇ ਆ, ਇੱਕ ਸਾਡਾ ਖਾਣਾ ਹੀ ਪਤਾ ਨਹੀਂ ਕਿਉਂ ਇਹੋ ਜਿਹਾ ਹੁੰਦਾ ਆ। ਰਾਹੁਲ ਆਪਣੀ ਮਾਂ ਤੇ ਚਿੱਲਾਉਂਦਾ ਹੋਇਆ ਬੋਲਿਆ। ਇਹ ਸੁਣ ਕੇ ਰਾਹੁਲ ਦੀ ਮਾਂ ਹੈਰਾਨ ਰਹਿ ਗਈ। ਉਹ ਸੋਚਣ ਲੱਗੀ ਕਿ ਇੰਨੀ ਠੰਡ 'ਚ ਸਵੇਰੇ ਸਵੇਰੇ ਉੱਠ ਕੇ ਮੈਂ ਇੰਨੀ ਮਿਹਨਤ ਨਾਲ ਇਹਨਾਂ ਲਈ ਲੰਚ ਤਿਆਰ ਕਰਦੀ ਹਾਂ ਤੇ ਇਹਨਾਂ ਨੂੰ ਮੇਰੀ ਕੋਈ ਪਰਵਾਹ ਹੀ ਨਹੀਂ ਆ। ਉਹਦੀਆਂ ਅੱਖਾਂ 'ਚੋਂ ਅੱਥਰੂ ਡਿੱਗਣ ਲੱਗੇ ਤੇ ਉਹਨਾਂ ਨੇ ਨੂੰਹ ਪੁੱਤ ਨੂੰ ਸਬਕ ਸਿਖਾਉਣ ਦਾ ਮਨ ਬਣਾ ਲਿਆ। ਰਾਤ ਦਾ ਡਿਨਰ ਤਾਂ ਉਹਨਾਂ ਨੇ ਪਹਿਲਾਂ ਹੀ ਬਣਾ ਦਿੱਤਾ ਸੀ। ਉਹਨੂੰ ਖਾਣ ਵੇਲੇ ਵੀ ਮੁੰਡਾ ਕਹਿਣ ਲੱਗਾ, ਮਾਂ, ਦਾਲ 'ਚ ਲੂਣ ਕਿੰਨਾ ਜ਼ਿਆਦਾ ਪਾਇਆ ਤੂੰ। ਅੱਜ ਕੱਲ੍ਹ ਲੱਗਦਾ ਆ ਤੂੰ ਖਾਣਾ ਬਣਾਉਣਾ ਹੀ ਭੁੱਲ ਗਈ ਆ। ਪੁਸ਼ਪਾ ਜੀ ਕੁਝ ਨਹੀਂ ਬੋਲੇ ਤੇ ਸੋਚਣ ਲੱਗੀ ਕਿ ਤੈਨੂੰ ਤਾਂ ਕੱਲ੍ਹ ਪਤਾ ਲੱਗੂਗਾ ਪੁੱਤ। ਅਗਲੇ ਦਿਨ ਸਵੇਰੇ ਉਹ ਆਰਾਮ ਨਾਲ ਆਪਣੀ ਰਜਾਈ 'ਚ ਸੁੱਤੀ ਰਹੀ। ਜਦੋਂ ਸਵੇਰ ਦੇ 7 ਵੱਜ ਗਏ ਤੇ ਨੂੰਹ ਪੁੱਤ ਆਪਣੇ ਕਮਰੇ ਤੋਂ ਉੱਠ ਕੇ ਬਾਹਰ ਆਏ ਤਾਂ ਉਹਨਾਂ ਨੇ ਵੇਖਿਆ ਕਿ ਚਾਹ ਤਾਂ ਬਣੀ ਹੀ ਨਹੀਂ ਸੀ ਤੇ ਨਾ ਹੀ ਨਾਸ਼ਤਾ ਤੇ ਲੰਚ ਦੀ ਕੋਈ ਤਿਆਰੀ ਹੋਈ ਸੀ। ਉਹ ਦੋਵੇਂ ਹੀ ਹੈਰਾਨ ਰਹਿ ਗਏ। ਪ੍ਰਿਆ ਗੁੱਸੇ ਨਾਲ ਉਹਨਾਂ ਦੇ ਕਮਰੇ 'ਚ ਆਈ ਤੇ ਉਹਨਾਂ ਨੂੰ ਜਗਾਉਂਦੇ ਹੋਏ ਕਹਿਣ ਲੱਗੀ, ਮਾਂ ਜੀ, ਅੱਜ ਤੁਸੀਂ ਹਜੇ ਤੱਕ ਸੁੱਤੇ ਪਏ, ਤੁਹਾਡੀ ਸਿਹਤ ਤਾਂ ਠੀਕ ਆ ਨਾ? ਪੁਸ਼ਪਾ ਜੀ ਪਾਸਾ ਬਦਲਦੇ ਹੋਏ ਬੋਲੇ, ਹਾਂ ਬਹੂ, ਮੇਰੀ ਸਿਹਤ ਬਿਲਕੁਲ ਠੀਕ ਆ, ਮੈਨੂੰ ਬਸ ਠੰਡ ਜ਼ਿਆਦਾ ਲੱਗ ਰਹੀ ਸੀ ਤੇ ਨੀਂਦ ਵੀ ਆ ਰਹੀ ਸੀ। ਹੁਣ ਜਾ ਇੱਥੋਂ ਤੂੰ, ਮੈਨੂੰ ਆਰਾਮ ਕਰਨ ਦੇ। ਇਹ ਸੁਣ ਕੇ ਬਹੂ ਦਾ ਮੂੰਹ ਹੀ ਉਤਰ ਗਿਆ। ਉਹ ਕਮਰੇ ਤੋਂ ਬਾਹਰ ਆਈ ਤੇ ਰਾਹੁਲ ਨੂੰ ਕਹਿਣ ਲੱਗੀ, ਕੀ ਲੋੜ ਸੀ ਕੱਲ੍ਹ ਮਾਂ ਜੀ ਨੂੰ ਇੰਨੀਆਂ ਗੱਲਾਂ ਸੁਣਾਉਣ ਦੀ? ਲੱਗਦਾ ਆ ਉਹ ਸਾਡੇ ਨਾਲ ਨਾਰਾਜ਼ ਹੋ ਗਈ ਆ। ਅੱਜ ਤਾਂ ਉਹ ਉੱਠ ਹੀ ਨਹੀਂ ਰਹੇ, ਨਾਸ਼ਤਾ ਤੇ ਲੰਚ ਕੌਣ ਬਣਾਊਗਾ? ਰਾਹੁਲ ਆਪਣੇ ਸਿਰ ਨੂੰ ਖੁਰਕਦਾ ਹੋਇਆ ਬੋਲਿਆ, ਕੀ ਦੱਸਾਂ ਹੁਣ, ਗੁੱਸੇ 'ਚ ਮੇਰੇ ਮੂੰਹੋਂ ਨਿਕਲ ਗਿਆ ਸੀ। ਤੂੰ ਰੁਕ, ਮੈਂ ਮਾਂ ਨੂੰ ਮਨਾ ਕੇ ਲਿਆਉਂਦਾ ਆ। ਇੰਨਾ ਕਹਿ ਕੇ ਉਹ ਕਮਰੇ 'ਚ ਆ ਗਿਆ ਤੇ ਕਹਿਣ ਲੱਗਾ, ਮੰਮੀ, ਕੀ ਤੂੰ ਮੇਰੇ ਨਾਲ ਨਾਰਾਜ਼ ਆ? ਉੱਠ ਨਾ ਮਾਂ, ਮੇਰੇ ਲਈ ਕੁਝ ਵਧੀਆ ਜਿਹਾ ਨਾਸ਼ਤਾ ਬਣਾ ਦੇ, ਤੇਰੇ ਪੁੱਤ ਨੂੰ ਬੜੀ ਭੁੱਖ ਲੱਗੀ ਆ। ਉਹ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਲੱਗਾ, ਜਿਵੇਂ ਬਚਪਨ 'ਚ ਕਰਿਆ ਕਰਦਾ ਸੀ। ਉਹ ਸੋਚ ਰਿਹਾ ਸੀ ਕਿ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਉਹ ਮਾਂ ਨੂੰ ਮਨਾ ਲਊਗਾ, ਪਰ ਪੁਸ਼ਪਾ ਜੀ ਦੇ ਦਿਲ ਨੂੰ ਬੜੀ ਗਹਿਰੀ ਠੇਸ ਪਹੁੰਚੀ ਸੀ। ਉਹਨਾਂ ਨੇ ਕਦੀ ਵੀ ਨਹੀਂ ਸੋਚਿਆ ਸੀ ਕਿ ਰਾਹੁਲ ਉਹਨਾਂ ਨਾਲ ਇਸ ਤਰ੍ਹਾਂ ਉੱਚੀ ਆਵਾਜ਼ 'ਚ ਗੱਲ ਕਰੂਗਾ। ਵੈਸੇ ਵੀ ਹੁਣ ਘਰ ਸੰਭਾਲਣ ਦੀ ਜ਼ਿੰਮੇਵਾਰੀ ਬਹੂ ਦੀ ਸੀ, ਪਰ ਉਹ ਸੋਚਦੀ ਸੀ ਕਿ ਬਹੂ ਦਫ਼ਤਰ ਜਾਂਦੀ ਆ ਤਾਂ ਮੈਂ ਬੱਚਿਆਂ ਲਈ ਖਾਣਾ ਬਣਾ ਦਿੰਦੀ ਆ, ਇਹਦੇ 'ਚ ਕਿਹੜੀ ਵੱਡੀ ਗੱਲ ਆ। ਪਰ ਅੱਜ ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹਨਾਂ ਨੇ ਬਹੁਤ ਵੱਡੀ ਗਲਤੀ ਕਰ ਦਿੱਤੀ। ਸ਼ੁਰੂ ਸ਼ੁਰੂ ਵਿੱਚ ਹੀ ਸਾਰੀ ਜ਼ਿੰਮੇਵਾਰੀ ਬਹੂ 'ਤੇ ਛੱਡ ਦੇਣੀ ਚਾਹੀਦੀ ਸੀ, ਬਾਕੀ ਆਪਣੇ ਕੰਮ ਤਾਂ ਉਹ ਖੁਦ ਕਰ ਹੀ ਲੈਂਦੀ ਤੇ ਨਾਲ ਹੀ ਕੁਝ ਅਲੱਗ ਖਾਣ ਨੂੰ ਜੀਅ ਕਰੇ ਤਾਂ ਉਹ ਬਣਾ ਸਕਦੀ ਸੀ, ਪਰ ਰਸੋਈ ਦੀ ਸਾਰੀ ਜ਼ਿੰਮੇਵਾਰੀ ਮੈਨੂੰ ਆਪਣੇ ਮੋਢਿਆਂ 'ਤੇ ਨਹੀਂ ਲੈਣੀ ਚਾਹੀਦੀ ਸੀ। ਉਹ ਗੁੱਸੇ ਨਾਲ ਬੋਲੀ, ਵੇਖ ਪੁੱਤ, ਜੇ ਵੇਖਿਆ ਜਾਵੇ ਤਾਂ ਘਰ ਸੰਭਾਲਣ ਦੀ ਜ਼ਿੰਮੇਵਾਰੀ ਹੁਣ ਤੁਹਾਡੀ ਦੋਵਾਂ ਦੀ ਹੀ ਆ। ਤੁਸੀਂ ਦੋਵੇਂ ਹੀ ਸਮਝਦਾਰ ਹੋ, ਕੋਈ ਛੋਟੇ ਬੱਚੇ ਤਾਂ ਨਹੀਂ ਹੋ ਤੁਸੀਂ ਜਿਹੜਾ ਮੈਂ ਤੁਹਾਡੇ ਨਖਰੇ ਚੁੱਕਾਂ। ਤੁਹਾਡੇ ਦੋਵਾਂ ਦੇ ਖਾਣ ਪੀਣ ਦਾ ਸਵਾਦ ਮੈਂ ਨਹੀਂ ਸਮਝ ਪਾਉਂਦੀ। ਕਦੀ ਤੁਹਾਨੂੰ ਦਾਲ 'ਚ ਲੂਣ ਜ਼ਿਆਦਾ ਲੱਗਣ ਲੱਗਦਾ ਆ ਤੇ ਕਦੀ ਤੁਹਾਨੂੰ ਘੱਟ ਮਸਾਲੇ ਵਾਲਾ ਖਾਣਾ ਚਾਹੀਦਾ ਆ ਤੇ ਕਦੀ ਤੁਹਾਨੂੰ ਖਾਣਾ ਸਾਦਾ ਲੱਗਣ ਲੱਗਦਾ ਆ। ਮੈਂ ਕਿੰਨੀ ਵੀ ਕੋਸ਼ਿਸ਼ ਕਰ ਲਵਾਂ, ਪਰ ਤੁਹਾਡੇ ਮੁਤਾਬਕ ਖਾਣਾ ਨਹੀਂ ਬਣਾ ਸਕਦੀ। ਤਾਂ ਕਿਉਂ ਨਾ ਤੁਸੀਂ ਐਵੇਂ ਕਰੋ ਕਿ ਖਾਣਾ ਖੁਦ ਹੀ ਬਣਾ ਲਿਆ ਕਰੋ। ਤੂੰ ਵੀ ਆਪਣੀ ਘਰਵਾਲੀ ਦੀ ਮਦਦ ਕਰ ਦਿਆ ਕਰੀਂ। ਖਾਣਾ ਬਣਾਉਣਾ ਤਾਂ ਮੈਂ ਤੈਨੂੰ ਸਿਖਾਇਆ ਹੀ ਨਾ, ਤਾਂ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਹੁਣ ਸਵੇਰੇ ਸਵੇਰੇ ਉੱਠ ਕੇ ਖਾਣਾ ਬਣਾ ਦਿਆ ਕਰ। ਇਹ ਸੁਣ ਕੇ ਰਾਹੁਲ ਹੈਰਾਨੀ ਨਾਲ ਬੋਲਿਆ, ਮਾਂ, 7 ਵਜੇ ਤਾਂ ਅਸੀਂ ਸੌਂ ਕੇ ਉੱਠਦੇ ਹਾਂ, ਇੰਨੀ ਛੇਤੀ ਖਾਣਾ ਕਿਵੇਂ ਬਣੂਗਾ? ਤਾਂ ਉਹ ਕਹਿਣ ਲੱਗੀ, ਤੁਸੀਂ ਦੋਵੇਂ 2 ਘੰਟੇ ਪਹਿਲਾਂ ਉੱਠਿਆ ਕਰੋ। ਵੈਸੇ ਵੀ ਸਵੇਰੇ ਛੇਤੀ ਉੱਠਣਾ ਸਿਹਤ ਲਈ ਚੰਗਾ ਹੁੰਦਾ ਆ। ਜਦੋਂ ਇਸ ਉਮਰ 'ਚ ਮੈਂ ਸਵੇਰੇ 5 ਵਜੇ ਉੱਠ ਸਕਦੀ ਹਾਂ ਤਾਂ ਤੁਸੀਂ ਕਿਉਂ ਨਹੀਂ ਉੱਠ ਸਕਦੇ?
ਰਾਤ ਨੂੰ ਤੁਸੀਂ ਇੰਨੀ ਦੇਰ ਤੱਕ ਟੀਵੀ ਵੇਖਦੇ ਰਹਿੰਦੇ ਹੋ, ਕੀ ਲੋੜ ਆ ਇੰਨੀ ਰਾਤ ਤੱਕ ਟੀਵੀ ਵੇਖਣ ਦੀ? ਛੇਤੀ ਸੌਂ ਜਾਇਆ ਕਰੋ ਤੇ ਛੇਤੀ ਉੱਠ ਜਾਇਆ ਕਰੋ, ਸਿਹਤ ਵੀ ਚੰਗੀ ਰਹੂਗੀ ਤੇ ਆਪਣੇ ਮਨਪਸੰਦ ਦਾ ਖਾਣਾ ਵੀ ਬਣਾ ਲਿਆ ਕਰੋ ਤੁਸੀਂ। ਮੈਂ ਤਾਂ ਹੁਣ ਤੁਹਾਡੇ ਲਈ ਖਾਣਾ ਬਣਾਉਣ ਵਾਲੀ ਨਹੀਂ। ਹਾਂ, ਬਹੂ ਨੂੰ ਕੋਈ ਮਦਦ ਚਾਹੀਦੀ ਹੋਵੇ ਤਾਂ ਥੋੜ੍ਹੀ ਬਹੁਤ ਮਦਦ ਕਰ ਦਊਂਗੀ, ਕਿਉਂਕਿ ਮੇਰੇ ਕੋਲੋਂ ਵਿਹਲੀ ਨਹੀਂ ਬੈਠਿਆ ਜਾਂਦਾ। ਪਰ ਖਾਣਾ ਤਾਂ ਹੁਣ ਤੁਸੀਂ ਦੋਵੇਂ ਆਪਣੇ ਹਿਸਾਬ ਨਾਲ ਹੀ ਬਣਾਓ। ਵੈਸੇ ਵੀ ਮੈਨੂੰ ਸਮਝ ਆ ਚੁੱਕਿਆ ਆ ਕਿ ਜਦ ਮੈਂ ਨਹੀਂ ਰਹੂੰਗੀ ਉਦੋਂ ਤਾਂ ਤੁਸੀਂ ਕਿਸੇ ਨਾ ਕਿਸੇ ਤਰੀਕੇ ਆਪਣਾ ਘਰ ਸੰਭਾਲੋਗੇ ਹੀ, ਤਾਂ ਫਿਰ ਮੈਂ ਬੇਕਾਰ 'ਚ ਕਿਉਂ ਤੁਰੀ ਫਿਰਾਂ? ਰਾਹੁਲ ਹੈਰਾਨੀ ਨਾਲ ਆਪਣੀ ਮਾਂ ਵੱਲ ਵੇਖ ਰਿਹਾ ਸੀ। ਜਦੋਂ ਤੱਕ ਮਾਂ ਉਹਨਾਂ ਲਈ ਸਾਰਾ ਕੁਝ ਕਰ ਰਹੀ ਸੀ ਤਾਂ ਉਹਨਾਂ ਨੂੰ ਮਾਂ ਦੀ ਕੋਈ ਕਦਰ ਹੀ ਨਹੀਂ ਸੀ, ਤੇ ਜਦੋਂ ਅੱਜ ਮਾਂ ਨੇ ਆਪਣੇ ਪੈਰ ਪਿੱਛੇ ਹਟਾ ਲਏ ਸੀ ਤਾਂ ਉਹਨਾਂ ਨੂੰ ਸਮਝ ਆ ਗਿਆ ਸੀ ਕਿ ਉਹਨਾਂ ਨੇ ਮਾਂ ਦਾ ਅਪਮਾਨ ਕਰਕੇ ਸਹੀ ਨਹੀਂ ਕੀਤਾ। ਰਾਹੁਲ ਨੇ ਮਾਂ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਫੈਸਲੇ ਤੋਂ ਟਸ ਤੋਂ ਮਸ ਨਾ ਹੋਈ। ਆਖਿਰਕਾਰ ਥੱਕ ਹਾਰ ਕੇ ਰਾਹੁਲ ਮਾਂ ਦੇ ਕਮਰੇ ਤੋਂ ਬਾਹਰ ਆ ਗਿਆ। ਕਾਫੀ ਦੇਰ ਹੋ ਗਈ ਸੀ ਤੇ ਉਹਦੀ ਘਰਵਾਲੀ ਚਾਹ ਬਣਾ ਕੇ ਛੇਤੀ-ਛੇਤੀ ਤਿਆਰ ਹੋ ਰਹੀ ਸੀ। ਕਿਸੇ ਤਰ੍ਹਾਂ ਉਹਨਾਂ ਦੋਵਾਂ ਨੇ ਚਾਹ ਨਾਲ ਬ੍ਰੈਡ ਖਾ ਕੇ ਆਪਣੀ ਭੁੱਖ ਮਿਟਾਈ ਤੇ ਛੇਤੀ ਦਫ਼ਤਰ ਲਈ ਨਿਕਲ ਗਏ। ਦੁਪਹਿਰ ਦਾ ਖਾਣਾ ਉਹਨਾਂ ਨੇ ਬਾਹਰੋਂ ਮੰਗਵਾ ਕੇ ਖਾਧਾ, ਪਰ ਜ਼ਿਆਦਾ ਤੇਲ ਮਸਾਲੇ ਵਾਲਾ ਖਾਣਾ ਖਾ ਕੇ ਉਹਨਾਂ ਦੋਵਾਂ ਦੀ ਸਿਹਤ ਖਰਾਬ ਹੋ ਗਈ ਸੀ। ਸਾਰਾ ਦਿਨ ਉਹਨਾਂ ਦੋਵਾਂ ਦਾ ਕੰਮ 'ਚ ਦਿਲ ਵੀ ਨਹੀਂ ਲੱਗ ਰਿਹਾ ਸੀ। ਉਹਨਾਂ ਦੇ ਦਿਮਾਗ 'ਚ ਬਸ ਇਹੋ ਗੱਲ ਚੱਲ ਰਹੀ ਸੀ ਕਿ ਘਰ ਜਾਣ ਤੋਂ ਬਾਅਦ ਚਾਹ ਨਾਸ਼ਤਾ ਵੀ ਨਹੀਂ ਮਿਲਣਾ ਤੇ ਖਾਣਾ ਵੀ ਉਹਨਾਂ ਨੂੰ ਖੁਦ ਹੀ ਬਣਾਉਣਾ ਪਊਗਾ। ਇੱਧਰ ਨੂੰਹ ਪੁੱਤ ਦੇ ਦਫ਼ਤਰ ਜਾਣ ਤੋਂ ਬਾਅਦ ਪੁਸ਼ਪਾ ਜੀ ਉੱਠ ਕੇ ਰਸੋਈ 'ਚ ਆਈ ਤੇ ਉਹਨਾਂ ਨੇ ਆਪਣੇ ਲਈ ਗਰਮਾ ਗਰਮ ਰੋਟੀ ਬਣਾਈ। ਹਾਲਾਂਕਿ ਖਾਂਦੇ ਹੋਏ ਉਹਨਾਂ ਦਾ ਮਨ ਥੋੜ੍ਹਾ ਜਿਹਾ ਭਾਰੀ ਹੋ ਰਿਹਾ ਸੀ ਕਿ ਬੱਚਿਆਂ ਨੂੰ ਅੱਜ ਚੰਗਾ ਨਾਸ਼ਤਾ ਨਹੀਂ ਮਿਲਿਆ ਤੇ ਉਹ ਨਾਸ਼ਤਾ ਕਰ ਰਹੀ ਸੀ, ਪਰ ਬੇਟੇ ਬਹੂ ਨੂੰ ਸਬਕ ਸਿਖਾਉਣਾ ਵੀ ਤਾਂ ਬਹੁਤ ਜ਼ਰੂਰੀ ਸੀ। ਦੁਪਹਿਰੇ ਉਹਨਾਂ ਨੇ ਦਾਲ ਚੌਲ ਬਣਾਏ ਸੀ। ਖਾਣਾ ਖਾਂਦੇ ਹੋਏ ਵੀ ਉਹਨਾਂ ਨੂੰ ਲੱਗ ਰਿਹਾ ਸੀ ਕਿ ਪਤਾ ਨਹੀਂ ਅੱਜ ਬੱਚਿਆਂ ਨੇ ਕੀ ਖਾਧਾ ਹੋਊਗਾ। ਫਿਰ ਅਗਲੇ ਹੀ ਪਲ ਉਹ ਸੋਚਣ ਲੱਗੀ ਕਿ ਕੱਲ੍ਹ ਮੈਂ ਇੰਨੇ ਪਿਆਰ ਨਾਲ ਉਹਨਾਂ ਲਈ ਟਿਫਨ ਬਣਾ ਕੇ ਦਿੱਤਾ ਸੀ, ਫਿਰ ਵੀ ਉਹਨਾਂ ਨੇ ਖਾਣਾ ਕੂੜੇ 'ਚ ਹੀ ਸੁੱਟਿਆ ਸੀ, ਤਾਂ ਫਿਰ ਮੈਂ ਕਿਉਂ ਇਹ ਸੋਚ ਰਹੀ ਹਾਂ। ਫਿਰ ਉਹਨਾਂ ਨੇ ਆਰਾਮ ਨਾਲ ਖਾਣਾ ਖਾਧਾ ਤੇ ਦੁਪਹਿਰ ਨੂੰ ਆਪਣੀਆਂ ਗੁਆਂਢਣਾਂ ਨੂੰ ਮਿਲਣ ਲਈ ਚਲੀ ਗਈ। ਅੱਜ ਉਹਨਾਂ ਨੇ ਜ਼ਿਆਦਾ ਕੰਮ ਨਹੀਂ ਕੀਤਾ ਸੀ ਤਾਂ ਇਸ ਲਈ ਉਹਨਾਂ ਨੂੰ ਥਕਾਨ ਵੀ ਘੱਟ ਹੀ ਹੋਈ ਸੀ। ਇਸੇ ਲਈ ਉਹ ਸ਼ਾਮ ਨੂੰ ਸੈਰ ਕਰਨ ਵੀ ਚਲੀ ਗਈ। ਸ਼ਾਮ ਨੂੰ ਜਦੋਂ ਨੂੰਹ ਪੁੱਤ ਉਦਾਸ ਮਨ ਨਾਲ ਘਰ ਆਏ ਤਾਂ ਉਹਨਾਂ ਨੇ ਵੇਖਿਆ ਕਿ ਮਾਂ ਨੇ ਚਾਹ ਦੇ ਨਾਲ ਪਕੌੜੇ ਤਿਆਰ ਕਰਕੇ ਰੱਖੇ ਸੀ। ਚਾਹ ਪਕੌੜੇ ਵੇਖਦੇ ਹੀ ਰਾਹੁਲ ਨੂੰ ਲੱਗਿਆ ਕਿ ਮਾਂ ਦਾ ਗੁੱਸਾ ਠੰਡਾ ਹੋ ਗਿਆ ਆ।
ਤੇ ਉਹਨਾਂ ਨੇ ਫਿਰ ਤੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਆ। ਤਾਂ ਉਹ ਮਾਂ ਨੂੰ ਮਿੱਠੀਆਂ ਮਿੱਠੀਆਂ ਗੱਲਾਂ ਸੁਣਾਉਣ ਲੱਗਾ ਕਿ ਮਾਂ, ਤੇਰੇ ਹੱਥ ਦੇ ਬਣੇ ਹੋਏ ਖਾਣੇ ਦਾ ਤਾਂ ਜਵਾਬ ਹੀ ਨਹੀਂ। ਅੱਜ ਬਾਹਰ ਦਾ ਖਾਣਾ ਖਾ ਕੇ ਮੇਰਾ ਤਾਂ ਪੇਟ ਹੀ ਖਰਾਬ ਹੋ ਗਿਆ। ਤੂੰ ਕੱਲ੍ਹ ਸਵੇਰੇ ਫਿਰ ਮੇਰੇ ਲਈ ਖਾਣਾ ਬਣਾ ਦਵੀਂ। ਮੈਨੂੰ ਚੰਗੀ ਤਰ੍ਹਾਂ ਪਤਾ ਆ ਕਿ ਤੇਰਾ ਗੁੱਸਾ ਠੰਡਾ ਹੋ ਗਿਆ ਆ ਤੇ ਤੂੰ ਮੈਨੂੰ ਮਾਫ ਕਰ ਦਿੱਤਾ ਆ। ਪੁਸ਼ਪਾ ਜੀ ਹੌਲੀ ਜਿਹੀ ਮੁਸਕਰਾਈ ਤੇ ਕਹਿਣ ਲੱਗੀ, ਪੁੱਤ, ਬੱਚਿਆਂ ਨਾਲ ਕਿੰਨਾ ਚਿਰ ਨਾਰਾਜ਼ ਰਿਹਾ ਜਾ ਸਕਦਾ ਆ? ਇਹ ਸੁਣ ਕੇ ਬਹੂ ਨੇ ਵੀ ਸੁੱਖ ਦਾ ਸਾਹ ਲਿਆ ਤੇ ਉਹ ਵੀ ਹੱਸ-ਹੱਸ ਕੇ ਗੱਲਾਂ ਕਰਨ ਲੱਗੀ। ਉਹ ਕਹਿਣ ਲੱਗੀ, ਹਾਂ ਮਾਂ ਜੀ, ਤੁਸੀਂ ਬਿਲਕੁਲ ਸਹੀ ਕਹਿੰਦੇ ਹੋ। ਹੁਣ ਤੁਸੀਂ ਜਿਹੋ ਜਿਹਾ ਵੀ ਖਾਣਾ ਬਣਾਓਗੇ, ਅਸੀਂ ਉਹਦੇ ਵਿੱਚ ਨੁਕਸ ਨਹੀਂ ਕੱਢਾਂਗੇ। ਸਾਨੂੰ ਸਮਝ ਆ ਗਿਆ ਆ ਕਿ ਘਰ ਦੇ ਬਣੇ ਹੋਏ ਖਾਣੇ ਦੀ ਕੀਮਤ ਕੀ ਹੁੰਦੀ ਆ। ਤਾਂ ਮਾਂ ਮੁਸਕਰਾਉਂਦੇ ਹੋਏ ਕਹਿਣ ਲੱਗੀ, ਬਹੂ, ਮੈਂ ਘਰ 'ਚ ਸ਼ਾਂਤੀ ਲਿਆਉਣ ਲਈ ਤੁਹਾਨੂੰ ਦੋਵਾਂ ਨੂੰ ਮਾਫ ਤਾਂ ਕਰ ਦਿੱਤਾ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਕੱਲ੍ਹ ਤੋਂ ਰਸੋਈ ਮੈਂ ਸੰਭਾਲੂੰਗੀ। ਰਸੋਈ ਤਾਂ ਤੁਸੀਂ ਦੋਵਾਂ ਨੇ ਹੀ ਸੰਭਾਲਣੀ ਆ। ਉਹ ਤਾਂ ਮੈਂ ਸੋਚਿਆ ਕਿ ਚੱਲ ਸ਼ਾਮ ਨੂੰ ਤੁਸੀਂ ਥੱਕੇ ਹੋਏ ਆਓਗੇ ਤਾਂ ਥੋੜ੍ਹਾ ਚਾਹ ਨਾਸ਼ਤਾ ਤਿਆਰ ਕਰ ਦਿੰਦੀ ਆ, ਬਾਕੀ ਡਿਨਰ ਵਿੱਚ ਕੀ ਬਣਾਉਣਾ ਆ ਉਹ ਤੁਸੀਂ ਵੇਖ ਲਓ। ਮੈਂ ਚੱਲੀ ਆ, ਅੱਜ ਹੀ ਮੈਂ ਬਾਹਰੋਂ ਕਿਤਾਬ ਲਿਆਈ ਆ ਤਾਂ ਮੈਂ ਉਹ ਪੜ੍ਹਨੀ ਆ। ਇੰਨਾ ਕਹਿ ਕੇ ਉਹ ਚਾਹ ਖਤਮ ਕਰਕੇ ਉੱਠ ਕੇ ਉੱਥੋਂ ਚਲੀ ਗਈ। ਰਾਹੁਲ ਤੇ ਪ੍ਰਿਆ ਇੱਕ ਦੂਜੇ ਦੇ ਮੂੰਹ ਵੇਖਦੇ ਰਹਿ ਗਏ। ਖੈਰ, ਉਦਾਸ ਮਨ ਨਾਲ ਦੋਵਾਂ ਨੇ ਚਾਹ ਨਾਸ਼ਤਾ ਤਾਂ ਕੀਤਾ ਤੇ ਹੱਥ ਮੂੰਹ ਧੋ ਕੇ ਰਸੋਈ 'ਚ ਚਲੇ ਗਏ। ਬਹੂ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਕਿਹੜਾ ਸਮਾਨ ਕਿੱਥੇ ਪਿਆ ਆ। ਤਾਂ ਕਾਫੀ ਦੇਰ ਲੱਭਣ ਤੋਂ ਬਾਅਦ ਉਹਨਾਂ ਨੇ ਆਲੂ ਮਟਰ ਦੀ ਸਬਜ਼ੀ ਤੇ ਰੋਟੀ ਬਣਾ ਲਈ। ਡਾਈਨਿੰਗ ਟੇਬਲ ਤੇ ਉਹਨਾਂ ਨੇ ਮਾਂ ਨੂੰ ਬੁਲਾਇਆ ਤਾਂ ਸਬਜ਼ੀ ਚੱਖਦੇ ਹੀ ਉਹਨਾਂ ਨੇ ਕਿਹਾ, ਬਹੂ, ਇਹ ਕਿਹੋ ਜਿਹੀ ਬੇਸਵਾਦ ਸਬਜ਼ੀ ਬਣਾਈ ਆ ਤੂੰ? ਪਰ ਚੱਲ ਫਿਰ ਵੀ ਮੈਂ ਖਾ ਲਊਂਗੀ, ਜ਼ਿਆਦਾ ਨੁਕਸ ਨਹੀਂ ਕੱਢੂੰਗੀ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਪਤਾ ਆ ਕਿ ਤੂੰ ਬੜੀ ਮਿਹਨਤ ਨਾਲ ਖਾਣਾ ਤਿਆਰ ਕੀਤਾ ਆ। ਖਾਣਾ ਸੱਚਮੁੱਚ ਹੀ ਚੰਗਾ ਨਹੀਂ ਬਣਿਆ ਸੀ, ਪਰ ਉਹ ਦੋਵੇਂ ਕਿਸੇ ਤਰ੍ਹਾਂ ਖਾ ਤਾਂ ਗਏ। ਹੁਣ ਸਾਰਾ ਕੁਝ ਬਦਲ ਚੁੱਕਿਆ ਸੀ, ਕਿਉਂਕਿ ਮਾਂ ਨੇ ਆਪਣੇ ਪੈਰ ਜੋ ਪਿੱਛੇ ਖਿੱਚ ਲਏ ਸੀ। ਦੋਸਤੋ, ਕਦੀ-ਕਦੀ ਇਨਸਾਨ ਕਿਸੇ ਦੀ ਮਿਹਨਤ ਦੀ ਕਦਰ ਨਹੀਂ ਕਰਦਾ ਤੇ ਜਦੋਂ ਵਕਤ ਬਦਲ ਜਾਂਦਾ ਆ ਤਾਂ ਉਹਨਾਂ ਨੂੰ ਅਫਸੋਸ ਹੁੰਦਾ ਆ ਕਿ ਅਸੀਂ ਐਵੇਂ ਕਿਉਂ ਕੀਤਾ। ਇਸ ਲਈ ਕਦੀ ਵੀ ਕੋਈ ਸਾਡੇ ਲਈ ਕੁਝ ਕਰੇ ਤਾਂ ਹਮੇਸ਼ਾ ਉਹਨਾਂ ਦੀ ਕਦਰ ਕਰਨੀ ਚਾਹੀਦੀ ਆ, ਨਾ ਕਿ ਉਹਨਾਂ ਦੇ ਕੰਮ 'ਚ ਕਮੀਆਂ ਕੱਢਣੀਆਂ ਚਾਹੀਦੀਆਂ ਆ। ਤਾਂ ਦੋਸਤੋ, ਪੁਸ਼ਪਾ ਜੀ ਨੇ ਜੋ ਫੈਸਲਾ ਲਿਆ ਉਹ ਸਹੀ ਸੀ ਜਾਂ ਗਲਤ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।